Is anyone out there? Damn, I'm scared. Is anyone out there? I'm scared. Is anyone out there?
V T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਅਸ਼ੋਕ ਚਿੱਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ V T V Punjabi ਦੀ ਪੂਰੀ ਟੀਮ ਪਹੁੰਚੀ ਹੈ ਜੀ ਐਕਸਪੋ ਸੈਂਟਰ ਵਿੱਚ, ਜਿੱਥੇ ਕਿ ਰਣਜੀਤ ਬਾਵਾ ਦਾ ਸ਼ੋਅ ਜਿਹੜਾ ਹੋਣ ਜਾ ਰਿਹਾ ਹੈ ਤੇ ਸਾਡੇ ਨਾਲ ਜੁੜੇ ਨੇ ਜੀ ਅ, ਹਰਮਨ ਮੱਲੀ ਜੀ, ਜੋ ਕਿ ਇੱਕ ਆਰਗੇਨਾਈਜ਼ਰ ਨੇ, ਸਪਾਂਸਰ ਨੇ। ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਥੋੜੇ ਚਿਰ ਵਿੱਚ ਜਿਹੜਾ ਬਾਬੇ ਰਣਜੀਤ ਬਾਵਾ ਜੀ ਦਾ ਸ਼ੋਅ ਜਿਹੜਾ ਸ਼ੁਰੂ ਹੋ ਜਾਵੇਗਾ ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ। ਹੋਰ ਭਾਜੀ, ਕਿਵੇਂ ਤਿਆਰੀਆਂ ਹੋ ਗਈਆਂ ਜੀ ਪੂਰੀਆਂ? ਬਿਲਕੁਲ ਜੀ।
ਬਹੁਤ ਜੀ ਸਾਰੀਆਂ। ਪਹਿਲਾਂ ਤੇ ਸਾਰੇ ਤੁਹਾਡੇ ਦਰਸ਼ਕਾਂ ਨੂੰ ਸਵਾਗਤ ਹੈ ਤੇ ਅ, ਰਣਜੀਤ ਬਾਵਾ ਦੇ ਸ਼ੋਅ ਦੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਨੇ। ਅ, ਸਾਰੀ ਸੰਗਤ ਤੇ ਲੋਕਾਂ ਨੇ ਇੱਥੇ ਸ਼- ਆ ਚੁੱਕੇ ਨੇ, ਆਣੇ ਸ਼ੁਰੂ ਹੋ ਗਏ ਨੇ ਤੇ ਬਹੁਤ ਹੀ ਵਧੀਆ ਤਿਆਰੀਆਂ ਚੱਲ ਰਹੀਆਂ ਨੇ ਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਲਦੀ ਜਲਦੀ ਇੱਥੇ ਪਹੁੰਚੋ।
ਅੱਜ ਵੀ ਮੈਂ ਦੇਖਿਆ ਕਿ ਟਿਕਟਾਂ ਦੇਖਦੇ ਪਏ ਸੀ, ਲੱਗ- ਜਿਹੜਾ ਸ਼ੋਅ ਹੈ ਪੂਰਾ ਸੋਲਡ ਆਊਟ ਹੋ ਗਿਆ ਹੈ।
ਹਾਂਜੀ, ਆਲਮੋਸਟ ਜੀ ਪਚਾਨਵੇਂ ਪਰਸੈਂਟ ਸ਼ੋਅ ਜਿਹੜਾ ਸੋਲਡ ਹੋ ਚੁੱਕਾ ਆ। ਫਿਰ ਵੀ ਕੁਝ ਟਿਕਟਾਂ ਆਪਣੇ ਕੋਲ ਹੈਗੀਆਂ ਨੇ ਜਿਹੜੀਆਂ ਕਿ ਇੱਥੇ ਬਾਕਸ ਆਫਿਸ ਦੇ ਵਿੱਚ ਰਾਈਟ ਅਵੇ ਅਵੇਲੇਬਲ ਨੇ। ਕੋਈ ਵੀ ਇੱਥੇ ਆ ਕੇ ਰਾਈਟ ਅਵੇ ਆਪਣੀਆਂ ਟਿਕਟਸ ਲੈ ਕੇ ਐਂਟਰ ਕਰ ਸਕਦਾ ਆ, ਜਿਹੜੀ ਕਿ ਔਨ the spot payment ਤੇ ਰਾਈਟ ਅਵੇ ਟਿਕਟ ਪ੍ਰਿੰਟ ਹੋ ਹੋ ਜਾਵੇਗੀ।
ਬਿਲਕੁਲ, ਧੰਨਵਾਦ ਜੀ ਹਰਮਨ ਜੀ ਸਾਡੇ ਨਾਲ ਗੱਲ ਕਰਨ ਲਈ। ਤੁਸੀਂ ਦੇਖਦੇ ਰਹੋ V T V।
Thank Thank you.
V T V ਦੇਖ ਰਹੇ ਦਰਸ਼ਕਾਂ ਨੂੰ ਜਿਵੇਂ ਪਤਾ ਹੀ ਹੈ ਕਿ ਅੱਜ ਅਸੀਂ ਪਹੁੰਚੇ ਸੀ ਐਕਸਪੋ ਸੈਂਟਰ ਵਿੱਚ, ਜਿੱਥੇ ਕਿ ਪੰਜਾਬੀ ਫੋਕ ਗਾਇਕ ਰਣਜੀਤ ਬਾਵਾ ਦਾ ਸ਼ੋਅ ਹੋਣ ਜਾ ਰਿਹਾ ਹੈ ਤੇ ਸਾਡੇ ਨਾਲ ਜੁੜੇ ਨੇ ਜੀ ਵਿੱਕੀ ਡੱਲ ਜੀ, ਜੋ ਕਿ ਖੁਦ ਵੀ ਬਹੁਤ ਹੀ ਅੱਛੇ ਲਿਖਾਰੀ ਨੇ ਤੇ ਬਹੁਤ ਹੀ ਅੱਛੇ ਗਾਣੇ ਵੀ ਗਾਉਂਦੇ ਨੇ। ਤੇ ਕਿਵੇਂ ਜੀ ਤੁਸੀਂ ਪਹੁੰਚੇ ਆ, ਰਣਜੀਤ ਬਾਵਾ ਜੀ ਪਹੁੰਚੇ ਆ ਤੇ ਕਿਵੇਂ ਇੰਜੋਏ ਕਰਨ ਆਏ ਆ ਤੇ ਬਾਕੀ ਪੰਜਾਬੀਆਂ ਨੂੰ ਇਹ ਸ਼ੋਅ ਬਾਰੇ ਕੀ ਸ਼ੇਅਰ ਕਰਨਾ ਚਾਹੁੰਦੇ ਆ ਤੁਸੀਂ?
ਅ, ਜ- ਜਿੱਦਾਂ ਕਿ ਤੁਸੀਂ ਸਾਰੇ ਜਣੇ ਜਾਣਦੇ ਆ ਕਿ ਅੱਜ ਕੱਲ੍ਹ ਪੰਜਾਬ 'ਚ ਲਾਈਵ ਗਾਉਣ ਵਾਲੇ ਕਲਾਕਾਰ ਬਹੁਤ ਹੀ ਬਹੁਤ ਹੀ ਘੱਟ ਰਹੇ ਨੇ ਤੇ ਬਾਵਾ ਜੀ, ਬਾਵਾ ਸਾਹਿਬ ਕੁਛ ਕੁ ਗਾਇਕਾਂ ਵਿੱਚੋਂ ਇੱਕ ਨੇ ਜਿਨ੍ਹਾਂ ਨੂੰ ਸੁਣ ਕੇ ਬਹੁਤ ਮਜ਼ਾ ਆਉਂਦਾ ਹੈ, ਜਿਨ੍ਹਾਂ ਦੀ ਆਵਾਜ਼ ਬਹੁਤ ਹੀ ਸਕੂਨ ਦਿੰਦੀ ਹੈ, ਉਹਨਾਂ ਦੇ ਗਾਣੇ ਬਹੁਤ ਸਕੂਨ ਦਿੰਦੇ ਨੇ ਰੂਹ ਨੂੰ। ਤੇ ਪਹਿਲਾਂ ਵੀ ਮੈਂ ਇਹਨਾਂ ਦਾ ਕਨਸਰਟ ਦੇਖਿਆ ਸੀ ਪਿਛਲੇ ਸਾਲ ਤੇ ਕਦੇ ਮਿਸ ਨਹੀਂ ਕਰਨ ਦਾ ਜੀ ਕਰਦਾ ਜੀ ਕਰਦਾ ਕਿ ਅ, ਜੋ ਕਿ ਪੋਸੀਬਲ ਨਹੀਂ ਹੋ ਪਾਉਂਦਾ, ਜੀ ਕਰਦਾ ਹਰ ਥਾਂ ਤੇ ਜਾ ਕੇ ਦੇਖੀਏ, ਪਰ ਜਿੱਥੇ ਕੁ ਅਸੀਂ ਪੁੱਜ ਸਕਦੇ ਹਾਂ ਉੱਥੇ ਅਸੀਂ ਹਮੇਸ਼ਾ ਪੁੱਜਦੇ ਹਾਂ ਤੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਸਾਨੂੰ ਲਾਈਵ ਦੇਖਣ ਦਾ ਮੌਕਾ ਮਿਲਦਾ ਭਾਜੀ ਨੂੰ। ਤੇ ਹਾਂਜੀ, ਅਸੀਂ ਬਹੁਤ ਇੰਜੋਏ ਕਰਨ ਵਾਲੇ ਹਾਂ ਅੱਜ। ਸਾਰੇ ਜਿੰਨੇ ਵੀ ਆਡੀਅੰਸ ਆਉਣਗੇ, ਸਾਰੇ ਇੰਜੋਏ ਕਰਨਗੇ ਫੋਰ ਸ਼ੋਰ। ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਅ, ਇਹਨਾਂ ਦੇ ਪਿੱਛੇ ਪਿੱਛੇ ਚੱਲ ਰਹੇ ਹਾਂ, ਜਿੰਨੇ ਕੁ ਜੋਗੇ ਹੈਗੇ ਆ ਗਾਣੇ ਕੱਢ ਰਹੇ ਹਾਂ। ਸਾਡੀ ਲਿਖਤ ਅੱਜ ਕੱਲ੍ਹ ਹਿਪ ਹੌਪ ਦੇ ਅਕੋਰਡਿੰਗ ਚੱਲਦੀ ਆ, ਫੋਕ ਨੂੰ ਜ਼ਿਆਦਾ ਪ੍ਰਮੋਟ ਕਰਨਾ ਚਾਹੁੰਦੇ ਆ, ਪਰ ਜੋ ਆਡੀਅੰਸ ਮੰਗਦੀ ਆ ਉਹ ਕਰਨਾ ਪੈਂਦਾ ਆ ਤੇ ਟਰਾਈ ਕਰਦੇ ਆ, ਜਿਵੇਂ ਜਿਵੇਂ ਹੌਲੀ ਹੌਲੀ ਲੱਗੇ ਹੋਏ ਆ, ਮਾਲਕ ਨੇ ਮਿਹਰ ਕਰਨੀ ਆ ਤੇ ਅੱਗੇ ਆਵਾਂਗੇ ਜ਼ਰੂਰ ਇੱਕ ਦਿਨ। Thank you ਬਾਈ।
ਨਹੀਂ, ਬਿਲਕੁਲ ਬਿਲਕੁਲ, ਮੈਂ ਵੀ ਤੁਹਾਡੇ ਵੀ ਗਾਣਾ ਸੁਣਿਆ, ਜਿਹੜਾ ਮਾਂ ਵਾਲਾ ਗਾਣਾ ਤੁਸੀਂ ਗਾਇਆ ਬਹੁਤ ਵਧੀਆ ਆ।
ਹਾਂਜੀ
ਤੇ ਬਿਲਕੁਲ ਠੀਕ ਹੈ ਜੀ, ਜਿਵੇਂ ਤੁਸੀਂ ਅਹ, ਕ- ਕਰਦੇ ਆ ਤੇ ਇੱਕ ਮਾੜਾ ਜਿਹਾ ਚਾਰ ਸ਼ਬਦ ਉਹ ਜਿਹੜੇ ਮਾਂ ਅਹ, ਜਿਹੜਾ ਗਾ- ਗਾਣਾ ਮੈਂ ਤੁਹਾਡਾ ਬਹੁਤ ਵਾਰੀ ਸੁਣਿਆ, ਕਦੇ ਇਹੋ ਜਿਹੇ ਚਾਰ ਬੋਲਾਂ।
ਹਾਂਜੀ, ਅ, ਉਹ ਗਾਣਾ ਇਦਾਂ ਸੀ ਜੀ: ਇੱਕ ਰੱਬ ਅੰਬਰਾਂ ਤੇ ਦੂਜਾ ਧਰਤੀ ਤੇ ਆ, ਕਿੰਨੇ ਦਰਦ ਸਾਡੇ ਲਈ ਉਹ ਜਰਦੀ ਤੇ ਆ। ਓ ਰੱਜਦਾ ਨੀ ਦਿਲ ਜਿੰਨੀ ਵਾਰੀ ਗੱਲ ਕਰ ਲਾਂ, ਬੜਾ ਦੂਰ ਹਾਂ ਉਹਦੇ ਤੋਂ ਨੀ ਮੈਂ ਤਾਂ ਕਰਕੇ, ਸਾਰੀ ਦੁਨੀਆ ਨੂੰ ਰੱਖਾਂ ਇੱਕੋ ਥਾਂ ਕਰਕੇ, ਉਹਦਾ ਸ਼ੁਕਰ ਕਰਾਂ ਮੈਂ ਹਰ ਸਾਹ ਕਰਕੇ, ਮਾਣ ਨਾਲ ਸਿਰ ਤੇਰਾ ਉੱਚਾ ਕਰੂੰਗਾ ਅੱਜ ਜਿੱਥੇ ਵੀ ਖੜਾ ਮੈਂ ਮੇਰੀ ਮਾਂ ਕਰਕੇ, ਅੱਜ ਜਿੱਥੇ ਵੀ ਖੜਾ ਮੈਂ ਮੇਰੀ ਮਾਂ ਕਰਕੇ। ਸ਼ੁਕਰੀਆ।
ਧੰਨਵਾਦ ਜੀ, thank you. ਤੁਸੀਂ ਕੋਈ ਸ਼ੇਅਰ ਕਰਨਾ ਚਾਹੁੰਦੇ ਜੀ?
ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਹਰਕੀਰਤ। ਅੱਜ ਅਸੀਂ ਸਪੈਸ਼ਲੀ ਬਾਵੇ ਦੇ ਸ਼ੋਅ ਤੇ ਦੇਖਣ ਲਈ, ਇਸੇ ਲਈ ਬਹੁਤ ਵਧੀਆ ਗਾਣੇ ਗਾਉਂਦੇ ਆ। Thank you ਜੀ।
ਠੀਕ ਹੈ, ਧੰਨਵਾਦ ਜੀ।
ਜੱਟ ਨੱਚਦੇ ਲੱਗਦੇ ਨੇ ਗਲਹਿਰੀ ਮੋਰ, ਮਿਰਗ ਦੀ ਤੋਰ, ਬੋਲੀਆਂ ਪਾਉਂਦੇ ਮੇਲੇ ਵਿੱਚ ਛਾਉਂਦੇ ਪੈਂਦੀਆਂ ਝੂਮਰਾਂ। ਸ਼ਹਿਰ ਸ਼ਬੀਲੇ ਗੱਭਰੂ ਮੁਖੜੇ ਦਗ ਦਗ ਕਰਦੇ ਨੇ, ਕਿਧਰੇ ਲੱਗਦੇ ਮੇਲੇ ਕਿਧਰੇ ਖਾੜੇ ਲੱਗਦੇ ਨੇ। ਉਹ ਡਾਰਾਂ ਬਣ ਬਣ ਆਉਂਦੀਆਂ ਫੌਜਾਂ ਜਿਵੇਂ ਨਵਾਬ ਦੀਆਂ, ਇਹ ਰੀਸਾਂ ਨੀ ਰੀਸਾਂ ਮੇਰੇ ਦੇਸ ਪੰਜਾਬ ਦੀਆਂ। ਬਾਜ਼ਾਰ ਬੰਗੇ ਦੀਆਂ ਤੌੜੀਆਂ, ਜਿਹੜੇ ਜਾਣੀ ਦੇ ਇਸ਼ਕ ਵਿੱਚ ਬੌਲੀਆਂ, ਅੰਬਰਾਂ ਦੇ ਤਾਰੇ ਬਣਦੇ ਉਹ ਬਣਦੇ ਹੋ। ਗੱਲਾਂ ਸੂਰਮੇ ਦਲੇਰਾਂ ਦੀਆਂ ਸੱਚੀਆਂ ਤੇ ਸਾਰਾ ਜੱਗ ਸਿਫਤਾਂ ਕਰੇ। ਸ਼ੇਰ ਜਿੱਡਾ ਜਿਹੜਾ ਹੁੰਦਾ ਜੱਟ ਦਾ ਤੇ ਪੰਜਾਂ ਸੱਤਾਂ ਕੋਲੋਂ ਨਾ ਡਰੇ। ਕੀੜੇ ਚਾਦੀ ਗੰਡਾਸੀ ਕਦੇ ਵੇਖੀ ਨਾ, ਲੜਾਈ ਵੇਖ ਡਰ ਜਾਂਦੇ ਨੇ। ਉਹ ਪਿੱਠ ਨੀ ਦਿਖਾਉਂਦੇ ਕਦੇ ਸੂਰਮੇ, ਅਣਖ ਪਿੱਛੇ ਮਰ ਜਾਂਦੇ ਨੇ। ਨੀ ਮੈਂ ਪਲ ਵਿੱਚ ਲਾ ਦੂੰ ਨੇਰੀਆਂ, ਜੋ ਚੰਨੀਆਂ ਵਿੱਚ ਅਸਮਾਨ। ਨੀ ਮੈਂ ਵੱਡ ਵੱਡ ਸੁੱਟਣੇ ਸੂਰਮੇ, ਨਾਲੇ ਟੱਕਰੇ ਕਰਾਂ ਜਹਾਨਿਓ। ਜੁਗਨੀ ਮੇਲਿਆਂ ਦੇ ਵਿੱਚ ਜਾਵੇ, ਹੱਸੇ ਖੇਡੇ ਚਿੱਤ ਪਰਚਾਵੇ, ਹੋ ਸੁਰਮਾ ਪੂਛਾਂ ਵਾਲਾ ਪਾਵੇ, ਉਹ ਵੀ ਮੇਲਿਆਂ ਵਿੱਚ ਜੁਗਨੀ। ਉਹ ਅੱਲਾ ਬਿਸਮਿੱਲਾ ਤੇਰੀ ਜੁਗਨੀ ਹੋ।
ਸਤਿ ਸ਼੍ਰੀ ਅਕਾਲ Edmonton ਵਾਲਿਓ। बात जो दिल से निकले वो असर रखती है। ਸੋ ਜਦੋਂ ਜੀ ਆਇਆਂ ਕਹਿਣੀ ਹੈ, ਫਿਰ ਏਦਾਂ ਕਹਿਣਾ ਕਿ ਅਗਲਾ ਕਹਿੰਦਾ ਥਾਂ ਹੀ ਮਰ ਜਾਏ। ਸਤਿ ਸ਼੍ਰੀ ਅਕਾਲ Edmonton ਵਾਲਿਓ। ਜਦੋਂ ਬੋਲੀਏ ਕਾਲਜੇ ਠੰਡ ਪੈਂਦੀ ਤੇ ਕਹਿੰਦੇ ਨੇ ਪੰਜਾਬੀ ਨੂੰ ਠੰਡੀ ਮਾਂ ਬੋਲੀ। ਜਦੋਂ ਬੋਲੀਏ ਕਾਲਜੇ ਠੰਡ ਪੈਂਦੀ ਤੇ ਕਹਿੰਦੇ ਨੇ ਪੰਜਾਬੀ ਨੂੰ ਮਿੱਠੜੀ ਮਾਂ ਬੋਲੀ। ਚਮਕਾਂ ਖਿਲਾਰਦੀ ਤੇ ਮਹਿਕਾਂ ਖਿਲਾਰਦੀ ਏ ਤੇ ਦੁਨੀਆ ਵਿੱਚ ਚਮਕਾਉਂਦੀ ਏ ਸਾਡੀ ਸਾਡਾ ਨਾਂ ਬੋਲੀ। ਸ਼ਹੀਦਾਂ ਵਾਲਿਆ ਰੂਹ ਏ ਖਿੜ ਜਾਂਦੀ, ਸ਼ਹੀਦਾਂ ਵਾਲਿਆ ਰੂਹ ਏ ਖਿੜ ਜਾਂਦੀ ਜਦੋਂ ਦੱਸਦੇ ਆ ਪੰਜਾਬੀ ਏ ਸਾਡੀ ਮਾਂ ਬੋਲੀ। ਬੋਲੀ ਆਪਣੀ ਤੇ ਕੰਗ ਮਾਣ ਹੋਣਾ ਚਾਹੀਦਾ, ਬੋਲੇ ਜਦੋਂ ਬੰਦਾ ਤੇ ਫਿਰ ਪਛਾਣ ਹੋਣਾ ਚਾਹੀਦਾ। ਸੋ ਸਾਰਿਆਂ ਨੇ ਬਹੁਤ ਬਹੁਤ ਜੀ ਆਇਆਂ ਨੂੰ, ਸਜਦਾ ਦਰ ਸਜਦਾ ਕੈਨੇਡਾ ਦੀ ਇਸ ਧਰਤੀ ਨੂੰ, ਇਸ ਸਰਜ਼ਮੀਨ ਨੂੰ, ਔਰ ਕਦਮ ਦਰ ਕਦਮ ਮੁਬਾਰਕ ਤੁਹਾਡਾ ਸਭ ਦਾ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ Edmonton ਵਾਲਿਓ? ਵਾਹ ਵਾਹ ਵਾਹ। ਬਈ ਸਭ ਤੋਂ ਪਹਿਲਾਂ ਬਹੁਤ ਪਿਆਰ, ਬਹੁਤ ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ, ਨਿੱਘਾ ਜੀ ਆਇਆਂ ਨੂੰ, ਪਿਆਰ ਭਰੀ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਨਿੱਘੀ ਹੱਗ, ਨਿੱਘੀ ਸਤਿ ਸ੍ਰੀ ਅਕਾਲ। ਇਹ ਸ਼ੋਅ ਅੱਜ ਫੋਕ ਸਟਾਰ Canada ਟੂਰ ਦਾ ਸਾਡਾ ਜੇ ਅਫੀਸ਼ੀਅਲੀ ਮੰਨੀਏ ਤਾਂ ਇਹ ਦੂਸਰਾ ਸ਼ੋਅ ਆ, ਪਰ ਇਹ ਗ੍ਰੈਂਡ ਸ਼ੋਅ ਪਹਿਲਾ ਸ਼ੋਅ ਆ। ਇੱਕ ਵਾਰ ਜ਼ੋਰਦਾਰ ਤਾੜੀ ਤੁਸੀਂ ਆਪਣੇ ਨਾਂ ਦੀ ਲਾ ਦਿਓ, ਫਿਰ ਆਪਾਂ ਸ਼ੁਰੂ ਕਰੀਏ। ਔਰ ਅੱਜ ਦੀ ਇਹ ਸ਼ਾਮ ਮੈਂ ਆਸ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਕੇ ਹਾਜ਼ਰ ਨਾਜ਼ਰ ਮੰਨ ਕੇ ਕਿ ਬੈਸਟ ਨਾਈਟ ਹੋਊਗੀ, ਬੈਸਟ ਸ਼ਾਮ ਹੋਊਗੀ। ਆਪਾਂ ਰਲ ਮਿਲ ਕੇ ਬਹੁਤ ਸਾਰੇ ਗੀਤ, ਬਹੁਤ ਸਾਰੀਆਂ ਗੱਲਾਂ, ਪੰਜਾਬ ਪੰਜਾਬੀ ਦਾ ਜ਼ਿਕਰ ਕਰਾਂਗੇ, ਨੱਚਾਂਗੇ, ਗਾਵਾਂਗੇ ਔਰ ਆਪਣੀ ਬੋਲੀ ਨੂੰ, ਆਪਣੇ ਗੀਤਾਂ ਨੂੰ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ। ਤੁਹਾਡਾ ਮੈਂ ਬਹੁਤ ਧੰਨਵਾਦ ਕਰਦਾ, ਬਹੁਤ ਜੀ ਆਇਆਂ ਨੂੰ ਕਹਿਣਾ। ਵਜਾ ਕੇ ਮਿੱਟੀ ਮਿੱਟੀ ਨੂੰ ਜ਼ਿੰਦਗੀ ਵਾਲਾ ਲੱਗੀ ਗੀਤ ਸੁਣਾਉਣੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ, ਤੇਰੇ ਬਿਨਾ ਮੇਰਾ ਕੌਣ ਨੀ ਮਿੱਟੀਏ, ਤੇਰੇ ਬਿਨਾ ਮੇਰਾ ਕੌਣ। ਤੇ ਕੱਲੇ ਸਾਜ਼ ਵਜਾਉਣ ਦਾ ਕੀ ਫਾਇਦਾ, ਰੋਟੀ ਮੱਕੀ ਦੀ ਜੇ ਨਹੀਂ ਆਉਂਦੀ ਬਣਾਉਣੀ, ਫਿਰ ਸਾਜ਼ ਬਣਾਉਣ ਦਾ ਕੀ ਫਾਇਦਾ? ਪੈਸੇ ਲੈ ਕੇ ਜਿਹੜੇ ਬੰਦੇ ਨੇ ਮੋੜਨੇ ਨਹੀਂ, ਕਈ ਵਾਰ ਆਪਣੇ ਪੈਸੇ ਮੰਗਦੇ ਹੀ ਬੰਦੇ ਦੀ ਉਮਰ ਨਿਕਲ ਜਾਂਦੀ। ਜਦੋਂ ਕੋਈ ਤੁਹਾਡਾ ਫੋਨ ਚੁੱਕਣਾ ਬੰਦ ਕਰ ਦੇ, ਜਿਹਨੂੰ ਉਧਾਰ ਦਿੱਤਾ ਤੇ ਸਮਝ ਲਓ ਪੈਸੇ ਮਰ ਗਏ। ਪੈਸੇ ਲੈ ਕੇ ਜਿਹੜੇ ਬੰਦੇ ਨੇ ਮੋੜਨੇ ਨਹੀਂ, ਨੇ ਮੋੜਨੇ ਨਹੀਂ, ਉੱਥੇ ਵਿਆਜ ਵਧਾਉਣ ਦਾ ਕੀ ਫਾਇਦਾ? ਤੇ ਜਿਹੜੇ ਮੱਲ ਨੇ ਖਾੜੇ 'ਚ ਨਿੱਤ ਢਹਿਣਾ ਢਹਿਣਾ, ਉਹਨੂੰ ਘਿਓ ਖਵਾਉਣ ਦਾ ਕੀ ਫਾਇਦਾ? ਜਿਹੜਾ ਪੈਗ ਲਾ ਕੇ ਸ਼ੇਰ ਨੂੰ ਕਹੇ ਬਿੱਲੀ, ਉਹਨੂੰ ਹੋਰ ਪਿਆਉਣ ਦਾ ਕੀ ਫਾਇਦਾ?
ਤੇ ਮੱਖਣ ਬਣਾਉਣਾ ਜੋ ਘਰਾਂ ਨੂੰ ਫੂਕ ਸਿੱਟਣ, ਐਸੇ ਚਿਰਾਗ ਜਗਾਉਣ ਦਾ ਕੀ ਫਾਇਦਾ। ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਇੱਕ ਗੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਦਾ ਨਵੇੜਾ ਚੰਗਾ, ਜੇ ਕਰੇ ਜਵਾਈ ਭਾਈ ਸਾਊ ਚੰਗਾ, ਟੱਬਰ ਸਗਾਊ ਚੰਗਾ, ਪੁੱਤਰ ਕਮਾਊ ਚੰਗਾ, ਝਿੜਕੇ ਕਿ ਲੱਤੋਂ ਲੰਗਾ ਬੈਲ ਹੋ ਜੇ, ਬੁੜਾ ਜੇ ਬਟੈਲ ਹੋ ਜੇ, ਫੀਮ ਦਾ ਜੇ ਵੈਲ ਹੋ ਜੇ, ਐਤੋਂ ਦੁੱਖ ਕੋਈ ਕੋਈ ਕੋੜ ਦਾ ਜੇ ਦੁੱਖ ਹੋ ਜੇ, ਮਾਂ ਚਿੱਟੇ ਦਾ ਰੁੱਖ ਹੋ ਜੇ, ਗੁਰੂ ਤੋਂ ਵਿਮੁਖ ਹੋ ਜੇ, ਦੋ ਜਹਾਨੀ ਕੋਈ ਨਾ। ਰਾਜੇ ਤੇ ਚੜ੍ਹਾਈ ਹੋ ਜੇ, ਜੇ ਖਰਾਬ ਜਵਾਈ ਹੋ ਜੇ, ਖਾੜੇ 'ਚ ਲੜਾਈ ਹੋ ਜੇ, ਬਾਪੂ ਚੰਗੀ ਹੋਈ ਨਾ। ਅਸੀਂ ਪੰਜਾਬ 'ਚ ਜੰਮੇ, ਇਸ ਤੋਂ ਖੂਬਸੂਰਤ ਕੋਈ ਦੁਨੀਆ ਤੇ ਹੋਰ ਗੱਲ ਨਹੀਂ। ਉਹ ਰਾਜਾ ਦਾ ਰਾਜਾ ਏ, ਇਹੋ ਸੱਚ ਨਾ ਮੈਥੋਂ ਅੱਜ ਲੁਕੋ ਹੋਵਣ। ਮਾਂ ਮਹਾਰਾਣੀ ਪਿਓ ਰਾਜਿਆਂ ਦਾ ਰਾਜਾ ਏ, ਇਹੋ ਸੱਚ ਨਾ ਮੈਥੋਂ ਅੱਜ ਲੁਕੋ ਹੋਵਣ। ਅਗਲੇ ਜਨਮ 'ਚ ਜੇ ਦੁਨੀਆ ਤੇ ਆਵੇਂ, ਰੱਬਾ ਮੇਰੇ ਇਹੋ ਮਾਂ ਤੇ ਪਿਓ ਹੋਵਣ। ਓਏ ਅਗਲੇ ਜਨਮ 'ਚ ਜੇ ਦੁਨੀਆ ਤੇ ਆਵੇਂ, ਰੱਬਾ ਮੇਰੇ ਇਹੋ ਮਾਂ ਤੇ ਪਿਓ ਹੋਵਣ। ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ, ਉਹ ਇੱਕ ਵੇਲੇ ਵਿੱਚ ਖੇਡੇ ਸਾਲ ਗੁਜ਼ਾਰੇ ਨੇ। ਜੀ ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ, ਉਹ ਜਿੱਥੇ ਆਪਣੇ ਖੜਦੇ ਖੜਨਾ ਹੋਣਾ ਕੀ, ਅੰਮਾ ਜਾਇਆ ਨਾਲ ਸਾਂਝੇ ਸਾਹ ਹੋਵਣ। ਅਗਲੇ ਜਨਮ 'ਚ ਜੇ ਦੁਨੀਆ ਤੇ ਆਵੇਂ, ਰੱਬਾ ਮੇਰੇ ਇਹੋ ਭੈਣ ਭਰਾ ਹੋਵਣ। ਅਗਲੇ ਜਨਮ 'ਚ ਜੇ ਦੁਨੀਆ ਤੇ ਆਵੇਂ, ਰੱਬਾ ਮੇਰੇ ਇਹੋ ਭੈਣ ਭਰਾ ਹੋਵਣ। ਵੇ ਮਾਹੀਆ ਢੋਲ ਸਿਪਾਹੀਆ ਵੇ, ਕੋਈ ਹੋਰ ਸੁਣਾ ਗੱਲਬਾਤ। ਹੋਏ ਹੋਏ ਮਾਹੀਆ ਢੋਲ ਸਿਪਾਹੀਆ ਵੇ, ਹੋਰ ਸੁਣਾ ਗੱਲਬਾਤ ਵੇ। ਕਲਕੱਤਿਓਂ ਪੱਖੀ ਲਿਆ ਦੇ, ਚੱਲੂਗੀ ਸਾਰੀ। ਪੱਖੀ ਲਿਆ ਦੇ, ਚੱਲੂਗੀ ਸਾਰੀ। ਵੇ ਜਾ ਕਲਕੱਤਿਓਂ ਪੱਖੀ ਲਿਆ ਦੇ, ਚੱਲੂਗੀ ਸਾਰੀ ਰਾਤ ਵੇ।
ਤੇਰੀ ਸ਼ਹਿਦ ਗੁੜੇ ਤੋਂ ਮਿੱਠੀ, ਆਈ ਜਵਾਨੀ ਹੱਥ ਵੇਂਦਾ ਜਾਂਦੀ ਕਿਸੇ ਨੇ ਡਿੱਠੀ, ਆਈ ਜਵਾਨੀ ਹੱਥ ਵੇਂਦਾ ਜਾਂਦੀ ਕਿਸੇ ਨੇ ਡਿੱਠੀ। ਵੇ ਕੀ ਦੁਨੀਆ ਦੇ ਬੰਦਿਆ ਤੇਰੀ ਆਖਰ ਹੋਣਾ ਮਿੱਟੀ, ਇਹ ਇਸ਼ਕ ਬਾਵਿਆ ਤਾਜ਼ਾ ਰਹਿਣਾ ਕਾਲੀ ਹੋਲੇ ਮਿੱਟੀ, ਕਿਉਂ ਨੀ ਬੋਲਦਾ ਪੂਰਾ ਗਿਆ ਨੀ ਓਏ ਓਏ ਮਿੱਟੀ। ਓਏ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ, ਓਏ ਜਵਾਨੀ ਚਾਰ ਦਿਹਾੜੇ ਖੁਸ਼ੀਆਂ ਨਾਲ, ਓ ਕੀ ਪ੍ਰਵਾਸਾ ਜ਼ਿੰਦਗੀ ਦਾ ਭਾਵੇਂ ਇੱਥੇ ਹੀ ਮਰ ਜਾਈਏ, ਓ ਕੀ ਪ੍ਰਵਾਸਾ ਜ਼ਿੰਦਗੀ ਦਾ ਭਾਵੇਂ ਇੱਥੇ ਹੀ ਮਰ ਜਾਈਏ। ਵੇ ਛੱਡ ਬਾਵਿਆ, ਬਾਵਿਆ ਛੱਡ, ਬਾਵਿਆ ਛੱਡ, ਬਾਵਿਆ ਛੱਡ, ਬਾਵਿਆ ਛੱਡ, ਛੱਡ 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 ਛੱਡ, ਓ ਛੱਡ ਬਾਵਿਆ ਕਮਲਾ ਜੱਗ ਸਿਆ ਯਾਰ ਬਣਾਈਏ, ਕਿਉਂ ਨੀ ਬੋਲਦਾ ਪੂਰਾ ਬੋਲਦਾ ਬੋਲ ਮਿੱਟੀ ਦੇ, ਬੋਲ ਮਿੱਟੀ ਦੇ, ਬੋਲ ਮਿੱਟੀ ਦੇ, ਮਿੱਟੀ ਦੇ, ਮਿੱਟੀ ਦੇ, ਮਿੱਟੀ ਦੇ, ਮਿੱਟੀ ਦੇ। ਪੁੱਤ ਜੱਟਾਂ ਦੇ ਬਣਾਉਂਦੇ ਬੱਕਰੇ, ਪੁੱਤ ਜੱਟਾਂ ਦੇ, ਜੱਟਾਂ ਦੇ ਬਣਾਉਂਦੇ ਬੱਕਰੇ, ਪੌਂਡਿਆਂ ਤੇ ਡਾਂਗਾਂ ਉਹ ਬੈਠੇ ਸੋਨੇ ਦੇ, ਸੋਨੇ ਦੇ ਗਰਦਨਾਂ ਲੰਮੀਆਂ ਮੜਕ ਨਾਲ ਕੰਮ ਚੱਕਦੇ, ਚਿੱਟੇ ਚਾਦਰ ਸੁੰਬਰ ਦੇ ਧਰਤੀ ਦੀ ਡੱਬਾਂ ਵਿੱਚ ਬੰਦ ਬੋਤਲਾਂ, ਨੀ ਪਾਸੇ ਹਟ ਜਾ ਜੱਟਾਂ ਨੂੰ ਰਾਹ ਛੱਡ ਦੇ, ਰੇਸ਼ਮੀ ਗਰਾਰੇ ਵਾਲੀਏ, ਨੀ ਗਾਉਂਦੇ ਕਲੀਆਂ ਕੰਨਾਂ ਤੇ ਹੱਥ ਧਰ ਕੇ ਨੀ ਖੜੀ ਹੋ ਕੇ ਉਹ ਨਾਰੇ ਜੱਟਾਂ ਦੇ ਪੁੱਤ ਬੋਲੀਆਂ, ਜੱਟਾਂ ਦੇ ਪੁੱਤ, ਜੱਟਾਂ ਦੇ ਪੁੱਤ, ਓ ਸਦਕੇ ਮੁੰਡਿਓ ਹਾਣ ਦਿਆ, ਵੇ ਤੈਨੂੰ ਗੁੱਤ ਵਿੱਚ ਗੁੰਦਲਾਂ ਹਾਣ ਦਿਆ। ਯਾਰ ਲਾਈਟਾਂ ਜਗਾਓ ਨਾ।
ਦੇਖੋ, ਇਹ ਫਿਰ ਪਤਾ ਲੱਗਣਾ ਵੀ ਆਪਾਂ Edmonton ਚ। ਮੈਂ ਵਿੱਚ ਵਿੱਚ ਸਨੈਪਚੈਟ ਜ਼ਰੂਰ ਪਾਉਣੀ। ਇਹ ਦੇਖੋ, ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਵੇ ਕਿਤੇ ਘੁੰਮਣ ਨਹੀਂ ਲੈ ਕੇ ਵੇ ਤੈਨੂੰ ਗੁੱਤ ਵਿੱਚ ਬੋਤਲਾਂ ਹਾਣ ਦਿਆ। ਬੇਬੇ, ਤੇ ਤੁਸੀਂ ਵੀ ਸਨੈਪਚੈਟ ਚ ਆ ਗਈਆਂ ਜੇ ਤੇਰੀ ਮਾਂ। ਹਾਏ ਹਾਏ, ਕਿਹੜੀ ਬਲਾ ਆ। ਬਹੁਤ ਪਿਆਰ ਸਾਰੇ ਆ ਜਾਓ। ਵੇ ਜਿੰਨੇ ਵੀ ਫੇਮਸ ਸੁਨਿਆਰੇ, ਵੇ ਤੇਰੇ ਵੈਲ ਨੋਨ ਨੇ ਸਾਰੇ, ਵੇ ਦੱਸ ਦੇ ਕਾਹਤੋਂ ਲਾਉਣੇ ਲਾਰੇ? ਵੇ ਤੂੰ ਟਾਈਮ ਤੇ ਦੇ ਦੇ ਧੋਖਾ, ਵੇ ਮੈਂ ਨੱਕ ਵੀ ਲਵਾਈ ਫਿਰਦੀ ਆਂ, ਵੇ ਮੈਂ ਨੱਕ ਵੀ ਲਵਾਈ ਫਿਰਦੀ ਆਂ। ਤੇ ਤੋਰ ਮੇਰੀ ਨੂੰ ਮੋਰ ਸਲਾਮਾਂ ਕਰਦੇ ਨੇ, ਤੇ ਧੁੱਪ ਵਿੱਚ ਨਿਕਲਾਂ ਬੱਦਲ ਛਾਵਾਂ ਕਰਦੇ ਨੇ, ਤੇ ਧੁੱਪ ਵਿੱਚ ਨਿਕਲਾਂ ਬੱਦਲ ਛਾਵਾਂ ਕਰਦੇ ਨੇ। ਤੇ ਮੇਰੇ ਬੋਲ ਬਦਾਮਾਂ ਵਰਗੇ ਨੇ, ਮੇਰੇ ਰੂਪ ਦਾ ਨਾ ਕੋਈ ਵੇ ਮੇਰੀ ਧੌਣ ਸੁਰਾਹੀ ਵਰਗੀ ਨੂੰ, ਵੇ ਮੇਰੀ ਧੌਣ ਸੁਰਾਹੀ ਵਰਗੀ ਨੂੰ। ਤੋੜ ਨਹੀਂ ਮਾਸਾ ਆਵੇ ਮੱਲੋ ਮੱਲੀ ਬੁੱਲੀਆਂ ਤੇ ਹਾਸਾ, ਵੇ ਮੈਂ ਤੋਂ ਹੁੰਦਾ ਕੰਟਰੋਲ ਨਹੀਂ। ਤੇ ਖੁਸ਼ ਹੋਈ ਸ਼ਾਮ ਦੀ ਫਿਰਾਂ, ਕਾਹਦਾ ਦੇ ਗਿਆ, ਦੇ ਗਿਆ, ਕਾਹਦਾ ਦੇ ਗਿਆ ਰੁਮਾਲ ਮੈਨੂੰ ਰੇਸ਼ਮੀ ਵੇ ਸੱਜਣਾ ਵੇ ਵੇ ਕਾਹਦਾ ਦੇ ਗਿਆ ਰੁਮਾਲ ਮੈਨੂੰ ਰੇਸ਼ਮੀ ਵੇ ਸੱਜਣਾ ਵੇ ਵੇ ਕਾਹਦਾ ਦੇ ਗਿਆ ਰੁਮਾਲ ਮੈਨੂੰ ਰੇਸ਼ਮੀ ਵੇ ਸੱਜਣਾ ਵੇ।
ਜਾਲੇ ਅਸੀਂ ਤੇਰੇ ਉੱਤੇ ਸਿੱਟੇ ਵੇ, ਵੇ ਜਿਵੇਂ ਚੀਂਡਿਆਂ ਕਬੂਤਰਾਂ ਦੀ ਅੱਖ ਵੇ, ਵੇ ਪੈਂਦਾ ਪਟਨਾ ਤੋਂ ਇਹੋ ਜਿਹਾ ਮੈਂ ਕੁੜਤੀ ਸਵਾਮ ਦੀ ਫਿਰਾਂ। ਵੇ ਕਾਹਦਾ ਦੇ ਗਿਆ, ਹਾਏ ਓਏ ਦੇ ਗਿਆ, ਕਾਹਦਾ ਦੇ ਗਿਆ ਰੁਮਾਲ ਮੈਨੂੰ ਰੇਸ਼ਮੀ ਦੇ ਸੱਜਣਾ ਵੇ, ਵੇ ਕਾਹਦਾ ਦੇ ਗਿਆ ਰੁਮਾਲ ਮੈਨੂੰ ਵੇ ਨੀ ਪੁੱਤ ਹੱਥ ਲੈ ਨੀ ਕੋਈ ਲਾ ਕੇ ਦੇ ਹੱਥ ਵਿਖਾਵੇ, ਨੀ ਕੋਈ ਲਾ ਕੇ ਦੇ ਹੱਥ ਵਿਖਾਵੇ। ਉਹ ਮੁੱਕ ਜੂਗੀ ਆਰਜ਼ੀ ਨੂੰ ਸੁੱਟੀ ਜਦੋਂ ਲਾਸ਼ ਜਿਹੜੇ ਬਣੇ ਸੂਨੇ, ਹਿੰਮਤ ਤੇ ਕਰ ਜਾਣੇ ਪਾਣੀਆਂ ਦੇ ਘਰ ਜਿਹੜੇ ਰਹੇ ਕੂਨੇ। ਉਹ ਹਿੰਮਤ ਤੇ ਕਰ ਜਾਣੇ ਪਾਣੀਆਂ ਦੇ ਘਰ ਜਿਹੜੇ ਰਹੇ ਕੂਨੇ। ਮੁੱਕ ਜੂਗੀ ਆਰਜ਼ੀ ਨੂੰ ਸੁੱਟੀ ਜਦੋਂ ਲਾਸ਼ ਜਿਹੜੇ ਬਣੇ। ਉਹ ਬਿਨਾਂ ਜਿਗਰੇ ਤੋਂ ਹਿੰਮਤ ਨਹੀਂ ਪੈਂਦੀ ਜੇ ਪੁੱਤ ਕੋਈ ਦਲੇਰ ਮਾਰਦਾ। ਨੀ ਗੱਲ ਸੁਣ ਮੇਰੀ ਕੰਨ ਨਾ ਸੁਹਾਗਣੇ, ਉਹ ਕਿਵੇਂ ਲੈ ਜੂ ਕੋਈ ਵਿਆਹ ਕੇ ਤੈਨੂੰ ਹਾਨਣੇ। ਇਹ ਜਿਹੜਾ।